ਮੈਂ ਨਾ 11 ਸਾਲ ਦਾ ਹੁੰਦਾ ਸੀ ਜਦੋਂ ਮੈਂ ਦਮਦਮੀ ਟਕਸਾਲ ਦੇ ਵਿੱਚ ਪਹੁੰਚਿਆ। ਉੱਥੇ ਮਹਾਂਪੁਰਖਾਂ ਨੇ, ਬਾਬਾ ਠਾਕੁਰ ਸਿੰਘ ਨੇ ਕਿਹਾ ਸੀ, ਕਹਿੰਦੇ ਅੱਜ ਰੁਮਾਲ ਬੰਨੀ ਫਿਰਦਾ, ਕਿਸੇ ਸਮਾਂ ਏਦਾਂ ਦਾ ਆ ਜਾਣਾ ਕਿ ਸ਼ਸਤਰ ਲੱਦੀ ਫਿਰੇਗਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤਕਰੀਬਨ 14 ਸਾਲ ਦੀ ਉਮਰ ਦੇ ਵਿੱਚ ਮੈਂ ਨਿਹੰਗੀ ਬਾਣਾ ਧਾਰਨ ਕਰ ਲਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਰਿੰਦਰ ਸਿੰਘ ਕਲੇਰ। ਮੇਰੇ ਨਾਲ ਜਿਸ ਤਰ੍ਹਾਂ ਸ਼ਸਤਰ ਧਾਰ ਕੇ ਬਾਬਾ ਜੀ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੀਸ਼ ਨਿਵਾਇਆ ਗਿਆ, ਇਹਨਾਂ ਨੂੰ ਦੇਖਣ ਦੇ ਲੋਕ ਬੜੇ ਉਤਸ਼ਾਹਿਤ ਹੁੰਦੇ ਪਏ ਸਨ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਇੱਕ ਪਾਸੇ ਹੋੜ ਆਧੁਨਿਕ ਵੈਸਟਰਨ ਹੁੰਦੀ ਪਈ ਹੈ, ਉੱਥੇ ਜਦੋਂ ਬਾਬਾ ਜੀ ਦੇ ਨਾਲ ਗੱਲ ਕੀਤੀ ਤਾਂ ਐਵੇਂ ਨਹੀਂ ਲੱਗਿਆ ਕਿ ਇਹ ਬਹੁਤ ਕਹਿੰਦੇ ਨੇ ਕਿ ਪੁਰਾਣੇ ਖਿਆਲਾਤਾਂ ਦੇ ਹੋਣਗੇ। ਇਹਨਾਂ ਦੇ ਵੱਲੋਂ ਪ੍ਰੋਨਾਂਸੀਏਸ਼ਨ ਵੀ ਬਹੁਤ ਆਧੁਨਿਕ ਕੀਤੀ ਗਈ ਹੈ, ਪਰ ਜਿਹੜੇ ਸ਼ਸਤਰ ਧਾਰਨ ਕੀਤੇ ਹੋਏ ਆ ਇਹਨਾਂ ਦੇ ਬਾਬਤ ਨਾਲ ਦੀ ਨਾਲ ਸਿੱਖ ਇਤਿਹਾਸ ਨਾਲ ਜੁੜਨ ਦੇ ਵਾਸਤੇ, ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੁਨੀਆ ਦੇ ਵਿੱਚ ਜਿਹੜੇ ਸਿੱਖ ਕੌਮ ਦੇ ਨਾਲ ਜੁੜੇ ਹੋਏ ਪਰਿਵਾਰਕ ਮੈਂਬਰ ਹੈ ਜਾਂ ਸਿੱਖ ਕੌਮ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸੇਧ ਮਿਲ ਸਕਦੀ ਹੈ, ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾਂ ਵਾਹਿ ਖਾਲਸਾ ਤੋਂ ਸ਼ੁਰੂ ਨਹੀਂ ਕਰਨਾ, ਸ਼ੁਰੂ ਇੱਥੋਂ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਵਾਹਿਗੁਰੂ ਜੀ ਕੀ ਬਾਬਾ ਜੀ, ਕੀ ਨਾਮ ਹੈ?
ਬਾਬਾ ਬੂਟਾ ਸਿੰਘ ਇੰਦਰਜੀਤ ਖਾਲਸਾ, ਦਮਦਮੀ ਟਕਸਾਲ, ਭਿੰਡਰਾਂ ਵਾਲੇ।
ਬਾਬਾ ਜੀ, ਪਹਿਲਾ ਮੇਰਾ ਸਵਾਲ ਇਹ ਆ, ਤੁਸੀਂ ਜੋ ਸ਼ਸਤਰ ਇਹ ਧਾਰਨ ਕੀਤੇ ਹੋਏ ਆ, ਇਹ ਕਾਰਨ ਕੀ ਹੈ?
ਹਾਂਜੀ ਹਾਂਜੀ। ਕਾਰਨ ਗੁਰੂ ਦਾ ਹੁਕਮ ਹੈ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਇਹ ਗੁਰੂ ਸਾਹਿਬ ਦਾ ਹੁਕਮ ਹੈ।
ਨਹੀਂ, ਜਿਵੇਂ ਅੱਜ ਕੱਲ੍ਹ ਕਹਿੰਦੇ ਆ ਕਿ ਜ਼ਮਾਨਾ ਥੋੜਾ ਜਿਹਾ ਮਾਡਰਨ ਹੋ ਚੱਲਿਆ, ਲੋਕ ਕਹਿੰਦੇ ਆ ਕਿ ਤੁਸੀਂ ਜਦੋਂ ਗੁਰਬਾਣੀ ਪੜ੍ਹਦੇ ਆ ਉਹਨੂੰ ਅਮਲ ਕਰ ਲਵੋ, ਉਹ ਤੇ ਫਿਰ ਜਿਹੜੀ ਦੁਨੀਆਦਾਰੀ 'ਚ ਵਿਚਰਨਾ ਕਰਦੇ ਰਵੋ। ਜਦੋਂ ਤੁਸੀਂ ਸ਼ਸਤਰ ਧਾਰੇ ਹੁੰਦੇ ਆ ਫਿਰ ਦੁਨੀਆਦਾਰੀ 'ਚ ਵਿਚਰਨਾ ਹੁੰਦਾ ਮੁਸ਼ਕਲਾਂ।
ਬਹੁਤ ਕੋਈ ਮੁਸ਼ਕਲ ਨਹੀਂ, ਸਾਡੇ ਕੋਲ ਲੰਡੀ ਜੀਪ ਆ ਤੇ ਉਹਦੇ ਤੇ ਸ਼ਸਤਰ ਪਹਿਨ ਕੇ ਬੈਠ ਜੀਦਾ ਹੈ, ਸ਼ਸਤਰ ਪਹਿਨ ਕੇ ਉੱਠ ਜੀਦਾ। ਉਹ ਏਸੀ ਆ ਸਾਡਾ ਬਹੁਤ ਵੱਡਾ, ਸਾਡੀ ਲੰਡੀ ਜੀਪ, ਤੇ ਸਾਨੂੰ ਕੁਝ ਵੀ ਮੁਸ਼ਕਲ ਨਹੀਂ ਹੁੰਦਾ, ਬੜਾ ਆਨੰਦ ਆਉਂਦਾ। ਅੱਜ ਆਪਣੇ ਮਿਲਾਪ ਪਤਾ ਕਿਉਂ ਹੋਇਆ?
ਜੀ।
ਇਹਨਾਂ ਸ਼ਸਤਰਾਂ ਕਰਕੇ। ਆਪਾਂ ਅੱਜ ਹੀ ਨਹੀਂ ਮਿਲੇ, ਆਪਾਂ ਪਿਛਲੇ ਜਨਮ 'ਚ ਵੀ ਇਕੱਠੇ ਸੀ।
ਇਹ ਸ਼ਸਤਰ ਜਦੋਂ ਧਾਰਨ ਕੀਤੇ ਤੁਸੀਂ, ਉਹ ਸਮਾਂ ਕੀ ਸੀ ਤੇ ਕਿਵੇਂ ਵਿੱਧ ਬਣੀ?
ਹਾਂਜੀ, ਮੈਂ ਨਾ 11 ਸਾਲ ਦਾ ਹੁੰਦਾ ਸੀ ਜਦੋਂ ਮੈਂ ਦਮਦਮੀ ਟਕਸਾਲ ਦੇ ਵਿੱਚ ਪਹੁੰਚਿਆ। ਉੱਥੇ ਮਹਾਂਪੁਰਖਾਂ ਨੇ, ਬਾਬਾ ਠਾਕੁਰ ਸਿੰਘ ਨੇ ਕਿਹਾ ਸੀ, ਕਹਿੰਦੇ ਅੱਜ ਰੁਮਾਲ ਬੰਨੀ ਫਿਰਦਾ, ਕਿਸੇ ਸਮਾਂ ਏਦਾਂ ਦਾ ਆ ਜਾਣਾ ਕਿ ਸ਼ਸਤਰ ਲੱਦੀ ਫਿਰੇਗਾ।
ਅੱਛਾ।
ਬਾਬਾ ਠਾਕੁਰ ਸਿੰਘ ਜੀ ਭਿੰਡਰਾਂ ਵਾਲੇ।
ਅੱਛਾ।
11 ਸਾਲ ਦੀ ਉਮਰ ਦੇ ਵਿੱਚ ਇਹ ਬਚਨ ਮੈਂ ਸੁਣਿਆ ਤੇ ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤਕਰੀਬਨ 14 ਸਾਲ ਦੀ ਉਮਰ ਦੇ ਵਿੱਚ ਮੈਂ ਨਿਹੰਗੀ ਬਾਣਾ ਧਾਰਨ ਕਰ ਲਿਆ ਸੀ।
14 ਸਾਲ ਦੀ ਉਮਰ?
14 ਸਾਲ ਦੀ ਉਮਰ 'ਚ।
ਠੀਕ ਆ।
ਤਕਰੀਬਨ 2019 ਦੇ ਵਿੱਚ ਮੈਂ ਸ਼ਸਤਰ ਧਾਰਨ ਕੀਤੇ, ਹੋਰ ਵੱਧ ਤੀਰ ਕਮਾਨ ਬਰਛਾ ਸੀ ਵੀ ਮੇਰੇ ਕੋਲ ਸੀ, ਉਹ ਚੋਰੀ ਹੋ ਗਿਆ। ਤੇ ਉਹ ਮੈਂ ਸਾਰਾ ਕੁਝ ਰੱਖਦਾ ਆਪਣੇ ਕੋਲ, ਕਿਉਂਕਿ ਮੈਨੂੰ ਇੱਕ ਵੱਖਰਾ ਜਿਹਾ ਸਕੂਨ ਮਿਲਦਾ ਸ਼ਸਤਰ ਧਾਰਨ ਕਰਕੇ।
ਪਰ ਜਦੋਂ ਬੰਦਾ ਸ਼ਸਤਰ ਧਾਰਨ ਕਰਦਾ, ਉਹਦੇ ਨਾਲ ਕਹਿੰਦੇ ਆ ਕਿ ਬਹੁਤ ਚੀਜ਼ਾਂ ਦਾ ਪਾਲਣਾ ਕਰਨੀ ਹੁੰਦੀ ਹੈ।
ਬਿਲਕੁਲ।
ਉਹ ਤਾਂ ਨੋ ਡਾਊਟ ਕਿ ਤੁਹਾਨੂੰ ਦੇਖ ਕੇ ਪਤਾ ਚੱਲ ਜਾਂਦਾ ਕਿ ਤੁਹਾਡਾ ਲਾਈਫ ਸਟਾਈਲ ਕਿਸ ਤਰ੍ਹਾਂ ਦਾ ਹੋਊਗਾ।
ਬਿਲਕੁਲ।
ਪਰ ਅੱਜ ਕੱਲ ਇਹ ਵੀ ਦੇਖਣ ਨੂੰ ਮਿਲਦਾ ਪਿਆ ਹੈ ਕਿ ਲੋਕ ਜਿਹੜੇ ਵਸਤਰ ਵਾ, ਪਹਿਰਾਵਾ ਵਾ, ਉਹ ਧਾਰਨ ਕਰ ਲੈਂਦੇ ਆ, ਪਰ ਅਸਲ ਜਿਹੜੀ ਗੁਰੂ ਦੀ ਗੁਰਬਾਣੀ ਦੀ ਸਿੱਖਿਆ ਹੁੰਦੀ ਹੈ, ਉਹ ਤੋਂ ਥੋੜਾ ਜਿਹਾ ਅੱਗੇ ਪਿੱਛੇ ਹੁੰਦੇ ਪਏ ਆ। ਬਹੁਤ ਛੇਤੀ ਐਕਸਾਈਟਡ, ਗੁੱਸੇ 'ਚ ਆ ਜਾਂਦੇ ਆ।
Right, you are right.
ਕਿਉਂਕਿ ਅੱਜ ਕੱਲ ਜੇਕਰ ਸ਼ਰਧਾਈ ਦਾ ਦੌਰ ਚੱਲਦਾ ਪਿਆ, ਇਹ ਨਿਹੰਗ ਸਿੰਘਾਂ ਦੇ ਵੱਲੋਂ ਕਈ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਨੂੰ ਮਿਲੀਆਂ।
ਸ਼ਰਦਾਈ ਕਾਹਦੀ, ਪਾਣੀ ਪਿਲਾਈ ਜਾਂਦੇ ਆ, ਹੈਨਾ? ਸ਼ਰਦਾਈ ਤਾਂ ਕਦੇ ਅਸੀਂ ਲਵਾਵਾਂਗੇ, ਪਿਲਾਵਾਂਗੇ, ਸ਼ਰਦਾਈ ਹੁੰਦੀ ਕੀ ਆ? ਸ਼ਰਦਾਈ ਜੇ ਇੱਥੇ ਲੱਗਣ ਲੱਗ ਗਈ ਤੇ ਲੋਕਾਂ ਨੇ ਕੈਨੇਡਾ ਦੇ ਦਰਸ਼ਨ ਕਰਨੋਂ ਹਟ ਜਾਣਾ।
ਕੀ ਹੁੰਦਾ?
ਸ਼ਰਦਾਈ ਦੱਸਦੇ ਹੀ ਆ ਜੀ ਗਿਆਨੀ ਜੀ।
ਜੀ।
ਪੰਜ ਚੀਜ਼ਾਂ ਪੈਣੀਆਂ ਜੀ ਉਹਦੇ 'ਚ। ਮਿਰਚਾਂ ਕਾਲੀਆਂ, ਮਿਸ਼ਰੀ ਡਲੇ ਵਾਲੀ, ਖਸਖਸ, ਬਦਾਮ ਤੇ ਕਾਜੂ। ਇਹ ਖਸਖਸ ਪਾ ਲੈਣੀ। ਇਹ ਪੰਜ ਚੀਜ਼ਾਂ ਪਾ ਕੇ ਇਹਨੂੰ ਰਗੜ ਲੈਣਾ। ਫਿਰ ਇਹਦੇ 'ਚ ਥੋੜਾ ਪਾਣੀ ਪਾ ਲੈਣਾ, ਦੁੱਧ ਪਾ ਲੈਣਾ, ਉਹਨੂੰ ਘੋਲ ਕੇ ਪੀ ਲੈਣਾ। ਇਹਨੂੰ ਕਹਿੰਦੇ ਆ ਸ਼ਰਦਾਈ। ਹੁਣ ਤਾਂ ਭੰਗ ਪੀ ਜਾਂਦੇ ਆ ਜਗ੍ਹਾ ਜਗ੍ਹਾ ਯਾਰ। ਉਹਨੂੰ ਭੰਗ ਨੂੰ ਪੀ ਕੇ ਕਹਿੰਦੇ ਸਾਡਾ ਸ਼ਹੀਦੀ ਦੇਗਾ ਆ। ਕਿੱਥੇ ਦਾ ਸ਼ਹੀਦੀ ਦੇਗਾ ਆ, ਮੈਨੂੰ ਦੱਸਣ, ਆ ਕੇ ਮੇਰੇ ਨਾਲ ਗੱਲ ਕਰਨ ਕਿ ਗੁਰੂ ਸਾਹਿਬ ਨੇ ਕਿਹੜੇ ਇਤਿਹਾਸ 'ਚ ਲਿਖਿਆ ਕਿ ਨਸ਼ੇ ਦੀ ਵਰਤੋਂ ਕਰੋ।
ਪਤਾ ਕਿਵੇਂ ਲੱਗਦਾ ਵੀ
ਜਿਹੜਾ ਗੁਰੂ ਇਹ ਲਿਖਦਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਨਾਨਕ ਪ੍ਰਕਾਸ਼ ਗ੍ਰੰਥ ਦੇ ਬਚਨ ਆ ਜੀ, ਕਵੀ ਸੰਤੋਖ ਸਿੰਘ ਜੀ ਦਾ ਗ੍ਰੰਥ ਹੈ, ਉਹਦੇ ਵਿੱਚ ਲਿਖਿਆ ਹੋਇਆ ਤੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਬਾਕੀ ਚਰਸ, ਤਮਾਕੂ, ਫੀਮ ਉਤਰ ਜਾਣ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਗੁਰੂ ਨਾਨਕ ਸਾਹਿਬ ਦੇ ਨਾਨਕ ਪ੍ਰਕਾਸ਼ ਦੇ ਬਚਨ ਆ ਜਿਹੜੇ ਸੁਣਾ ਰਿਹਾ। ਜੇ ਨਾਮ ਦੀ ਖੁਮਾਰੀ ਚੜ੍ਹਦੀ ਹੋਵੇ, ਫਿਰ ਇਹ ਖੁਮਾਰੀ ਚੜ੍ਹਾਉਣ ਦੀ ਕੀ ਲੋੜ ਆ?
ਪਰ ਗੱਲ ਇਹ ਆ ਨਾ, ਜਿਹੜੇ ਉਹ ਕਹਿੰਦੇ ਆ ਕਿ ਸਾਨੂੰ ਹੁਣ ਮੌਕਾ ਮਿਲ ਗਿਆ ਨਿਹੰਗ ਸਿੰਘਾਂ ਨੂੰ ਕਿ ਸਾਡੀ ਵੀ ਇਨਕਮ ਸੋਰਸ ਜਨਰੇਟ।
ਬਿਲਕੁਲ ਬਿਲਕੁਲ।
ਇਹ ਤਾਂ ਤੁਸੀਂ ਸਹੀ ਮੰਨਦੇ ਹੋ ਨਾ?
ਬਿਲਕੁਲ ਬਿਲਕੁਲ।
ਅੱਛਾ ਬਾਬਾ, ਫੇਰ ਆਪਾਂ ਇੱਥੇ ਆ ਜਾਂਦੇ ਆ। ਜਦੋਂ ਤੁਸੀਂ ਧਾਰਨ ਕੀਤੇ ਸੀਗੇ, ਉਸ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਬਾਅਦ ਦੀ ਜ਼ਿੰਦਗੀ ਦੇ ਵਿੱਚ ਕੀ ਅੰਤਰ ਆਇਆ ਤੇ ਡੇਲੀ ਰੂਟੀਨ ਕੀ ਬਣਿਆ?
ਇਸ ਤੋਂ ਪਹਿਲਾਂ ਦੀ ਰੁਚੀ ਦੇ ਵਿੱਚ, ਇਸ ਤੋਂ ਪਹਿਲਾਂ ਮੈਂ ਉੱਠਦਾ ਨਹੀਂ ਹੁੰਦਾ ਸੀ। ਹੁਣ ਮੈਂ ਜਦ ਦੇ ਧਾਰਨ ਕੀਤੇ ਆ, ਸੌਂਦਾ ਨਹੀਂ। ਇਹ ਫਰਕ ਹੈ।
ਕਿਵੇਂ ਸੌਂਦੇ ਨਹੀਂ? ਮਤਲਬ ਗੁਰੂ ਦੀ ਭਗਤੀ ਚ ਲੀਨ ਰਹਿਣਾ, ਸਵਾਦ ਚ ਲੀਨ ਰਹਿਣਾ ਕਿ ਕਿਵੇਂ?
ਬਸ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲੋਂ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਭਾਵੇਂ ਗੱਲ ਕੀਤੀ ਜਾਵੇ, ਆਪਣੇ ਫਰਜ਼ੰਦਾਂ ਬਾਬਤ ਜਦੋਂ ਖਬਰਾਂ ਮਿਲਦੀਆਂ ਨੇ, ਉਦੋਂ ਇਹ ਕਹਿ ਦਿੱਤਾ ਗਿਆ ਸੀ ਕਿ ਜਦੋਂ ਰਾਏਕੋਟ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਕਹਿੰਦੇ ਕਿ ਇੱਕ ਤੀਰ ਮਾਰਿਆ ਸੀ ਕਿ ਮੁਗਲ ਖਾਲਸਾ ਦਾ ਅੰਤ ਹੋ ਜਾਵੇਗਾ। ਉਸ ਤੀਰ ਨੂੰ, ਤੀਰ ਕਮਾਨ ਨੂੰ ਤੁਹਾਡਾ ਜਿਹੜਾ ਪਹਿਨਿਆ ਹੋਇਆ ਸ਼ਸਤਰ ਆ, ਇਹ ਯਾਦ ਕਰਵਾ ਦਿੰਦਾ।
ਬਿਲਕੁਲ ਜੀ, ਬਿਲਕੁਲ।
ਉਸ ਦੌਰ ਦੀ ਜੇਕਰ ਗੱਲ ਕੀਤੀ ਜਾਵੇ, ਥੋੜਾ ਜਿਹਾ ਜ਼ਿਕਰ ਕਰਨ ਦੀ ਕੋਸ਼ਿਸ਼ ਕਰੀਏ।
ਉਹ ਦੌਰ ਸਿੰਘ ਸਵਰਗਾਂ 'ਚ ਰਹਿੰਦੇ ਸੀ, ਇਹ ਦੌਰ ਸਿੰਘ ਨਰਕਾਂ 'ਚ ਰਹਿਣ ਲੱਗ ਗਿਆ।
ਸਿੰਘ ਨਰਕਾਂ 'ਚ ਰਹਿਣ ਲੱਗ ਗਿਆ, ਇਹ ਤੁਸੀਂ ਗੱਲ ਕਹੀ ਹੈ।
ਸਿੰਘ ਨਹੀਂ, ਮੈਂ ਅਸਿੰਘ ਕਿਹਾ, ਅਸਿੰਘ।
ਅਸਿੰਘ।
ਹਾਂ। ਐੜਾ ਮੂਹਰੇ ਲਾ ਲਓ।
ਅੱਛਾ।
ਅਸਿੰਘ ਜਿਹੜਾ ਆ, ਉਹ ਗੁਲਾਮੀ 'ਚ ਰਹਿਣ ਲੱਗ ਗਿਆ।
ਗੁਲਾਮੀ 'ਚ।
ਸਿੰਘ ਨਹੀਂ ਗੁਲਾਮੀ 'ਚ ਕਦੇ ਰਿਹਾ। ਹੈਂ? ਜਿਹੜਾ ਸਿੰਘ ਆ, ਉਹ ਗੁਲਾਮ ਨਹੀਂ ਰਹਿ ਸਕਦਾ। ਉਹ ਜਾਂ ਜੇਲ੍ਹ ਤੋੜ ਦੂਗਾ, ਹਵਾਰੇ ਨੇ ਤੋੜੀ ਸੀ ਕਿ ਨਹੀਂ? ਜਾਂ ਜੇਲ੍ਹ ਤੋਂ ਫੇਰ ਤੋੜਨ ਦੀ ਤਿਆਰੀ ਆ ਉਹਨਾਂ ਦੀ, ਲਾਈਵ ਚੱਲਦੇ ਆ, ਮੈਂ ਕਹਿ ਰਿਹਾ। ਜਿਹੜੀ ਗੱਲ ਸਹੀ ਆ, ਫੇਰ ਤਿਆਰੀ ਆ ਉਹਨਾਂ ਦੀ, ਫੇਰ ਨਿਕਲ ਜਾਣਾ ਉਹਨਾਂ ਨੇ।
ਪਰ ਦੂਸਰੇ ਪਾਸੇ ਇੱਕ ਪਾਸੇ ਟੀਵੀ ਦੇ ਵਿੱਚ ਅੱਜਕੱਲ੍ਹ ਖਬਰਾਂ ਚੱਲਦੀਆਂ ਪਈਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਬਤ, ਹਾਂ, ਕਿ ਉਹ ਸੰਸਦ ਮੈਂਬਰ ਬਣ ਗਏ, ਐਮਪੀ ਬਣ ਗਏ ਆ।
ਬਿਲਕੁਲ, ਬਿਲਕੁਲ।
ਤੇ ਹੁਣ ਉਹਨਾਂ ਦੇ ਪਰਿਵਾਰ ਇਹ ਕਹਿ ਰਿਹਾ ਆ ਕਿ ਜਲਦੀ ਛੱਡਿਆ ਜਾਵੇ।
ਬਿਲਕੁਲ ਛੱਡਣਾ ਚਾਹੀਦਾ।
ਖਡੂਰ ਸਾਹਿਬ ਨੂੰ ਉਹ ਲੋਕਾਂ ਨੇ, ਇਹਨਾਂ ਨੇ ਵੋਟਾਂ ਪਾਈਆਂ, ਹੱਕ ਮਿਲ ਸਕੇ।
ਬਿਲਕੁਲ ਜੀ, ਛੱਡਣਾ ਚਾਹੀਦਾ ਜੀ। ਬਣਦਾ ਛੱਡਣਾ, ਕਦੋਂ ਛੱਡਣਾ? ਪਹਿਲਾਂ ਐਮਪੀ ਬਣਨ ਤੋਂ ਨਹੀਂ ਛੱਡਿਆ, ਹੁਣ ਨਹੀਂ ਛੱਡ ਰਿਹਾ, ਛੱਡਣਾ ਕਦੋਂ ਆ? ਅੰਮ੍ਰਿਤਪਾਲ ਨੇ ਗੁਨਾਹ ਕੀ ਕੀਤੇ? ਛੋਟੇ ਮੋਟੇ ਨਾਮ ਬਹਾਦਰ ਜਿਹੜੇ ਯੀਸ਼ੂ ਮਸੀਹ ਨੂੰ ਕਹਿ ਦੇਣਾ ਕਿ ਉਹ ਰੱਬ ਨੂੰ ਯਾਦ ਕਰਦਾ ਸੀ, ਜੇ ਉਹ, ਉਹਦੀ ਸ਼ਹੀਦੀ ਨਹੀਂ ਹੋਈ, ਏਦਾਂ ਦੀਆਂ ਗੱਲਾਂ ਉਹਨੇ ਕਿ ਭਗਤ ਸਿੰਘ ਨੂੰ ਭੁੱਲਿਆ ਹੋਇਆ ਗੱਭਰੂ ਕਹਿ ਤਾ ਸੀ। ਚਲੋ ਕੁਝ ਗੱਲਾਂ ਕਹੀਆਂ, ਪਰ ਉਹਨੇ ਚੰਗੇ ਕੰਮ ਵੀ ਕੀਤੇ ਆ। ਉਹਨਾਂ ਨੂੰ ਚੰਗੇ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਆਜ਼ਾਦ ਕਰਨਾ ਚਾਹੀਦਾ। ਜਿੱਤੇ ਆ, ਲੋਕਾਂ ਨੇ ਚੁਣਿਆ ਆ। ਹਾਂਜੀ।
ਤੇ ਆਖਿਰ ਦੇ ਵਿੱਚ ਮੈਂ ਇੱਕ ਸਵਾਲ ਲੈ ਲੈਣਾ ਆ, ਜਿਹੜੇ ਅੱਜ ਕੱਲ ਦੇ ਦੌਰ ਦੇ ਵਿੱਚ ਸਿੰਘ ਲਗਾਉਂਦੇ ਆਪਣੇ ਮਗਰ, ਪਰ ਉਹ ਕਟਿੰਗ ਤਾਂ ਕਰਵਾਈ ਜਾਂਦੇ ਆ, ਪਰ ਆਹ ਜਿਹੜਾ ਪੰਜਾਬ 'ਚ ਚਿੱਟੇ ਦਾ ਦੌਰ ਬਹੁਤ ਬੁਰੀ ਤਰ੍ਹਾਂ ਚੱਲਦਾ ਪਿਆ, ਇਹ ਕਿਵੇਂ ਠੀਕ ਹੋ ਸਕਦਾ?
ਦਿਖਾਓ ਕਿਹੜਾ ਚਿੱਟੇ ਨਾਲ ਮਰਿਆ ਭਗਵੰਤ ਮਾਨ ਦੀ ਸਰਕਾਰ ਤੋਂ ਬਾਅਦ। ਦਿਖਾਓ।
ਖਬਰਾਂ ਰੋਜ਼ ਛਪਦੀਆਂ ਜੀ।
ਮੈਨੂੰ ਦਿਖਾਓ ਕੋਈ ਖਬਰ। ਗੱਲਾਂ ਨਾਲ ਨਹੀਂ, ਅਸੀਂ ਵੀ ਇੰਟਰਨੈਟ ਚਲਾਉਂਦੇ ਹਾਂ।
ਅੱਛਾ।
ਕਿੰਨੇ ਮਰ ਰਹੇ ਚਿੱਟੇ ਦੇ ਨਾਲ? ਸਰਕਾਰਾਂ ਸਰਕਾਰਾਂ ਨੂੰ ਬਦਨਾਮ ਕਰਦੀਆਂ ਹੁੰਦੀਆਂ। ਕੋਈ ਚਿੱਟੇ ਨਾਲ ਨਹੀਂ ਮਰ ਰਿਹਾ। ਭਗਵੰਤ ਮਾਨ ਨੇ ਅਸਲੀ ਚਿੱਟਾ ਤਾਂ ਬੰਦ ਹੀ ਕਰਤਾ ਪੰਜਾਬ 'ਚ। ਮੇਰੇ ਬੰਦੇ ਵਾਕਫ ਚਿੱਟਾ ਪੀਂਦੇ ਆ, ਉਹਨਾਂ ਨੂੰ ਖੁਦ ਨਹੀਂ ਪਤਾ ਸੀ ਚਿੱਟਾ ਪੀਂਦੇ, ਉਹਨਾਂ ਨੂੰ ਏਦਾਂ ਲੱਗਦਾ ਚਿੱਟਾ ਪੀਂਦੇ, ਕਿਉਂਕਿ ਦਿਮਾਗ ਦੀਆਂ ਤਰੰਗਾਂ ਇਹ ਚੜ੍ਹਾ ਦਿੰਦੀਆਂ। ਜੇ ਮੈਂ ਤੁਹਾਨੂੰ ਸਵਾਹ ਦੇ ਦਾਂ ਇਹ ਚਿੱਟਾ ਆ, ਤੁਹਾਨੂੰ ਚਿੱਟਾ ਕਹਿ ਕੇ ਪਿਲਾ ਦਾਂ, ਤੁਹਾਨੂੰ ਆਟੋਮੈਟਿਕ ਚੜ੍ਹ ਜਾਣੀ, ਕਿਉਂਕਿ ਤੁਹਾਡੇ ਦਿਮਾਗ ਦੀਆਂ ਤਰੰਗਾਂ ਉਧਰ ਕੰਮ ਕਰਨ ਲੱਗ ਜਾਂਦੀਆਂ। ਹੈਨਾ? ਇਸੇ ਤਰੀਕੇ ਨਾਲ ਹੁਣ ਜਿਹੜਾ ਚਿੱਟਾ ਦੇ ਰਿਹਾ, ਨਕਲੀ ਵਿਕ ਰਿਹਾ, ਸਰਕਾਰ ਨੂੰ ਕਮਾਈ ਹੋ ਰਹੀ ਹੈ, ਸਰਕਾਰ ਕਮਾਈ ਕਰ ਰਹੀ ਹੈ। ਭਗਵੰਤ ਮਾਨ ਨੇ ਛੇਤੀ ਹੀ ਇਹਦਾ ਪਰਦਾਫਾਸ਼ ਕਰ ਦੇਣਾ।
ਤੁਸੀਂ ਮਤਲਬ ਜਿਹੜੀ ਪਹਿਲੀ ਵਾਰ ਸੁਣਿਆ ਹੈ ਕਿ ਕੋਈ ਨਿਹੰਗ ਸਿੰਘ ਸਰਕਾਰ ਬਾਬਤ ਪੱਖ ਦੇ ਵਿੱਚ ਗੱਲ ਕਰਦਾ।
ਹਾਂ, ਬਿਲਕੁਲ ਬਿਲਕੁਲ। ਜਿੱਥੇ ਸਹੀ ਹੈ ਭਗਵੰਤ ਮਾਨ, ਉੱਥੇ ਸਹੀ ਕਹਾਂਗੇ। ਸਾਰੇ ਟੋਲ ਪਲਾਜ਼ੇ ਬੰਦ ਕਰਾਈ ਜਾਂਦਾ। ਦੱਸੋ ਕਿਹੜੀ ਸਰਕਾਰ ਨੇ ਕਰਾਏ ਸੀ? ਬਾਕੀ ਤਾਂ ਲਵਾਏ ਸੀ ਬਾਕੀਆਂ ਨੇ। ਫਿਲੌਰ ਵਾਲਾ ਸਾਡਾ ਟੋਲ ਪਲਾਜ਼ਾ ਹੁੰਦਾ ਸੀ ਲਾਡੋਵਾਲ। ਲਾਡੋਵਾਲ ਦਾ ਟੋਲ ਪਲਾਜ਼ਾ ਬੰਦ ਕਰਾਤਾ, ਜਿਹੜਾ ਸਭ ਤੋਂ ਮਹਿੰਗਾ ਸੀ। ਭਗਵੰਤ ਮਾਨ ਦੀ ਸਰਕਾਰ ਨੇ ਕਰਾਇਆ, ਹਨਾ।
ਤੁਹਾਡੀ ਜ਼ਿੰਦਗੀ, ਜਦੋਂ ਤੁਸੀਂ ਉੱਠਦੇ ਹੋ, ਸ਼ਾਮ ਨੂੰ ਜਾਂਦੇ ਹੋ, ਤੇ ਕਿੰਨਾ ਟਾਈਮ ਫਿਰ ਪਾਠ ਕਰਨ ਦਾ ਮੌਕਾ ਮਿਲਦਾ ਤੇ ਲੋਕਾਂ ਦੇ ਨਾਲ ਕੀ ਗੱਲਾਂ ਬਾਤਾਂ ਚੱਲਦੀਆਂ?
ਆਹੀ ਜਿਹੜੀਆਂ ਤੁਹਾਡੇ ਨਾਲ ਚੱਲਦੀਆਂ।
ਅੱਛਾ।
ਪ੍ਰੇਮ ਮੈਂ ਕੀਤਾ ਦੁਨੀਆ ਨੂੰ, ਪ੍ਰੇਮ ਹੀ ਮੈਂ ਪਾਇਆ, ਪ੍ਰੇਮ ਦੀ ਇਸ ਬਖਸ਼ਿਸ਼ ਵਿੱਚੋਂ ਪ੍ਰੀਤਮ ਨਜ਼ਰੀ ਆਇਆ। 2017 ਚ ਲਿਖਿਆ ਸੀ ਮੈਂ।
ਜੀ।
ਹਾਂਜੀ, ਬਸ ਪ੍ਰੇਮ ਕਰ ਰਹੇ ਆ, ਪ੍ਰੇਮ ਹੀ ਮਿਲਦੇ ਆ।
ਆਖਰੀ ਸਵਾਲ ਤੇ ਆ ਜਾਂਦਾ, ਲੋਕ ਦੇਖ ਕੇ ਇਹ ਵੀ ਕਹਿੰਦੇ ਆ ਕਿ ਇਨਕਮ ਸੋਰਸ ਕਿਵੇਂ ਬਾਬਾ ਜੀ ਉਹਨਾਂ ਜਨਰੇਟ ਹੁੰਦੇ ਆ ਫਿਰ?
ਬਹੁਤ ਵਧੀਆ, ਪੜ੍ਹਾ ਪੜ੍ਹਾ ਕੇ ਬਾਹਰ ਭੇਜੇ ਹੋਏ ਸੀ। ਦੱਸੋ ਗਿਆਨੀ ਜੀ।
ਅੱਛਾ।
ਗਿਆਨੀ ਜੀ ਆਓ। ਪੜ੍ਹਾ, ਕਹਿੰਦੇ ਪੈਸੇ ਕਿੱਥੋਂ ਆਉਂਦੇ ਆ? ਮੈਂ ਕਿਹਾ ਪੜ੍ਹਾ ਪੜ੍ਹਾ ਕੇ ਕੈਨੇਡਾ, ਅਮਰੀਕਾ ਵਿਦਿਆਰਥੀ ਭੇਜੇ ਹੋਏ ਆ। ਉਹ ਭੇਜਦੇ ਆ।
ਪੜ੍ਹਾ ਕੇ ਕੀ ਪੜ੍ਹਾਉਂਦੇ ਆ?
ਗੁਰਬਾਣੀ।
ਗੁਰਬਾਣੀ ਬਾਬਤ।
ਹਾਂਜੀ।
ਅੱਛਾ।
ਮੈਂ ਅਰਬੀ, ਫਾਰਸੀ, ਉਰਦੂ, ਸੰਸਕ੍ਰਿਤ, ਹਿੰਦੀ, ਇੰਗਲਿਸ਼, ਪੰਜਾਬੀ ਸਾਰੀਆਂ ਭਾਸ਼ਾਵਾਂ ਜਾਣਦਾ।
ਕਿਵੇਂ ਜਾਣਦੇ ਹੋ?
ਸਿੱਖਿਆ, ਪੜ੍ਹਿਆ।
ਅੱਛਾ।
ਮੇਰੇ ਮੁਰਸ਼ਦ ਆ ਸੂਫੀ ਸੰਤ ਗੁਲਾਮ ਹੈਦਰ ਅਲੀ ਕਾਦਰੀ ਜੀ।
ਉਹ ਤੋਂ ਸਿੱਖੇ?
ਉਹਨਾਂ ਤੋਂ, ਹਾਂਜੀ, ਰਿਸਪੈਕਟ।
ਜੀ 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 ਜੀ।
ਜਿਹੜੀ ਗੁਰਬਾਣੀ ਆ ਨਾ, ਅਸੀਂ ਕਿਸੇ ਤੋਂ ਇੱਛਾ ਰੱਖ ਕੇ ਨਹੀਂ ਅਸੀਂ ਪੜ੍ਹਾਉਂਦੇ ਵੀ ਤੁਸੀਂ ਸਾਨੂੰ ਕੁਝ ਦਿਓ। ਇੱਕ ਗੁਰਸਿੱਖਾਂ ਦਾ ਭਰੋਸਾ ਹੁੰਦਾ ਵਾਹਿਗੁਰੂ ਦੇ ਉੱਪਰ, ਤੇ ਮਹਾਰਾਜ ਦੇ ਭਰੋਸਾ ਰੱਖ ਕਰਕੇ ਅਸੀਂ ਜਿਹੜਾ ਕਾਰਜ ਕਰਨਾ ਉਹ ਕਰੀ ਜਾਣਾ, ਮਹਾਰਾਜ ਨੇ ਕੋਈ ਘਾਟ ਨਹੀਂ ਆਣ ਦੇਣੀ। ਜੇ ਤੁਸੀਂ ਭਰੋਸਾ ਰੱਖੋਗੇ, ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਜੇ ਅਸੀਂ ਗੁਰਬਾਣੀ ਪੜ੍ਹਾ ਰਹੇ ਹਾਂ ਤਾਂ ਕੀ ਪਤਾ ਮਹਾਰਾਜ ਤੁਹਾਡੇ ਵਿੱਚੋਂ ਸਾਨੂੰ ਹੀ ਦੇ ਦੇਣੇ ਆ। ਤੁਸੀਂ ਅੱਜ ਸਾਨੂੰ 5000 ਦੇ ਕੇ ਚਲੇ ਜਾਓਗੇ, ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ, ਕੋਈ ਤੁਹਾਡੇ ਅੰਦਰ ਇਦਾਂ ਦੀ ਨਹੀਂ ਵੀ ਤੁਸੀਂ ਇੱਛਾ ਨਹੀਂ ਗੀ, ਤੇ ਗੁਰਬਾਣੀ ਬੱਚਿਆਂ ਨੂੰ ਪੜ੍ਹਾ ਰਹੇ ਹੋ, ਚੰਗੇ ਪਾਸੇ ਲਾ ਰਹੇ ਹੋ। ਕੱਲ੍ਹ ਨੂੰ ਇਹ ਸਿੱਖ ਕੌਮ ਦੇ ਵਿੱਚ ਆਉਣ ਵਾਲੇ ਇਹ ਆਪਣੇ ਅੱਗੇ ਜਾ ਕੇ ਗੁਰੂ ਘਰਾਂ 'ਚ ਸੇਵਾ ਕਰਨਗੇ। ਅੱਜ ਪੰਜਾਬ ਦੇ ਵਿੱਚ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਮਰ ਰਹੇ ਆ, ਠੀਕ ਹੈ, ਫਿਰ ਅੱਧੇ ਨੌਜਵਾਨ ਜਿਹੜੇ ਬਾਹਰਲੇ ਦੇਸ਼ਾਂ ਜਾ ਰਹੇ ਆ, ਗੁਰੂ ਘਰਾਂ ਨੂੰ ਕੌਣ ਸਾਂਭੂਗਾ? ਗ੍ਰੰਥੀ ਸਿੰਘ ਕੌਣ ਬਣੂਗਾ? ਅਸੀਂ ਗ੍ਰੰਥੀ ਸਿੰਘਾਂ ਨੂੰ ਕੀ ਬਣਾ ਛੱਡਿਆ ਵੀ ਸਭ ਤੋਂ ਨੀਵੇਂ? ਹਾਲਾਂਕਿ ਜਦੋਂ ਕਹਿੰਦੇ ਆ ਵੀ ਗ੍ਰੰਥੀ ਸਿੰਘ ਸਭ ਤੋਂ ਵੱਡੇ ਹੁੰਦੇ ਆ ਨਾ, ਵੀ ਇਹਨਾਂ ਦਾ ਉੱਚਾ ਬਹੁਤ ਵੱਡਾ ਵੱਡਾ ਆ, ਪਰ ਅਸੀਂ ਕਹਿੰਦੇ ਨਹੀਂ ਜੀ, ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਨਹੀਂ ਸਿਖਾਉਣੀ, ਕੀਰਤਨ ਨਹੀਂ ਸਿਖਾਉਣਾ। ਜੇ ਸਿਖਾ ਵੀ ਦਿੰਦੇ ਆ, ਫਿਰ ਕਹਿੰਦੇ ਇੱਧਰਲੀ ਲਾਈਨ 'ਚ ਨਹੀਂ ਪਾਉਣਾ। ਫਿਰ ਸੇਵਾ ਕੌਣ ਕਰੂਗਾ ਗੁਰੂ ਗ੍ਰੰਥ ਸਾਹਿਬ ਦੀ? ਇੱਕ ਪਾਸੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਸਾਡਾ ਕੁੱਲ ਕਾਇਨਾਤ ਦਾ ਗੁਰੂ ਆ। ਇਹਨਾਂ ਗੱਲਾਂ ਨੂੰ ਵਿਚਾਰਨ ਦੀ ਲੋੜ ਹੈ। ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਸਾਰਿਆਂ ਨੂੰ, ਜਿੰਨੇ ਆਪਾਂ ਗੁਰਸਿੱਖ ਆ ਜਾਂ ਸਿੱਖ ਕੌਮ ਆ, ਆਪਣੇ ਬੱਚਿਆਂ ਨੂੰ ਘਰ ਘਰ ਦੇ ਵਿੱਚ ਗੁਰਬਾਣੀ ਦੀ ਸੰਥਿਆ ਕਰਾਈਏ, ਗੁਰਬਾਣੀ ਦਾ ਕੀਰਤਨ ਸਿਖਾਈਏ, ਘਰ ਘਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਵੀ ਹੋਵੇ ਕੀਰਤਨ ਸਦਾ ਵਿਸੋਆ।
ਘਰ ਘਰ ਅੰਦਰ ਧਰਮਸਾਲ, ਮਹਾਰਾਜ ਦੇ ਭਾਈ ਗੁਰਦਾਸ ਜੀ ਦੇ ਬਚਨ ਨੇ। ਸੋ ਇਹੀ ਆ ਵੀ ਆਹੀ ਅਸੀਂ ਕੁਛ ਕਰੀ ਜਾ ਰਹੇ ਹਾਂ, ਮਹਾਰਾਜ ਕਮੀ ਨਹੀਂ ਆਉਣ ਦਿੰਦਾ ਕਿਸੇ ਦੀ।
ਠੀਕ ਹੈ।
ਬਸ ਹੋਰ ਇਹ ਨਹੀਂ ਕਿ ਸਾਨੂੰ ਕੋਈ ਸਪੈਸ਼ਲ ਪੈਸੇ ਭੇਜ ਰਿਹਾ ਜਾਂ ਕੋਈ ਅਕਾਊਂਟ 'ਚੋਂ ਸਾਨੂੰ ਸਪੈਸ਼ਲ ਮਾਇਆ ਭੇਜ ਰਿਹਾ ਜਾਂ ਇਦਾਂ ਜਾਂ ਇਦਾਂ ਦਾ ਕੁਝ ਵੀ ਨਹੀਂਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹੁਣ ਆਪਾਂ ਇੱਥੇ ਬੈਠੇ ਆ ਸੰਤ ਬਾਬਾ ਜੋਗਿੰਦਰ ਸਿੰਘ, ਇਹਨਾਂ ਦੀ ਕਮਾਈ ਤੁਸੀਂ ਦੇਖੋਗੇ, ਤੁਸੀਂ ਦੱਸ ਨਹੀਂ ਸਕਦੇ ਕਿੰਨੀ ਕਮਾਈ ਹੈ। ਮੈਂ ਖੁਦ ਇਹਨਾਂ ਦੇ ਅੱਖਾਂ ਦੇ ਨਾਲ ਦਰਸ਼ਨ ਕੀਤੇ, 6 ਮਹੀਨੇ ਇੱਥੇ ਰਿਹਾ। 12 ਵਜੇ ਉੱਠਦੇ ਬਾਬਾ ਜੀ, ਉਹਨਾਂ ਨੇ ਆਪ ਇੱਥੇ ਹੱਥੀਂ ਸੇਵਾ ਕਰਦੇ ਰਹੇ। ਹੁਣ ਸਰੀਰ ਉਹਨਾਂ ਦਾ ਬਜ਼ੁਰਗ ਹੋ ਗਿਆ, ਉਹਨਾਂ ਨੇ ਸੇਵਾ ਕਰਨੀ ਆਪ ਤੇ ਕੱਚੀ ਲੱਸੀ ਦੇ ਨਾਲ ਥੜਾ ਸਾਹਿਬ ਦਾ ਇਸ਼ਨਾਨ ਕਰਾਉਣਾ ਆਪ, ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਕਰਾਉਂਦੇ ਰਹੇ। ਹਾਲਾਂਕਿ ਇੱਥੋਂ ਦੇ ਆਪ ਮਹਾਰਾਜ ਇੱਥੇ ਸੇਵਾ ਕਰਦੇ ਨੇ, ਮੁੱਖ ਸੇਵਾਦਾਰ ਨੇ, ਉਹ ਆਪ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ, ਨਿਤਨੇਮ ਕਰਦੇ, ਬਾਣੀ ਪੜ੍ਹਦੇ। ਸਵੇਰੇ ਜਿੰਨੇ 6-7 ਵਜੇ ਤੱਕ ਸਮਾਪਤੀ ਨਹੀਂ ਸੀ ਹੁੰਦੀ ਨਾ, ਓਨੇ ਸਮੇਂ ਤਾਂ ਬਾਬਾ ਜੀ ਬਾਹਰ ਹੀ ਨਹੀਂ ਸੀ ਆਉਂਦੇ ਦਰਬਾਰ ਸਾਹਿਬ ਤੋਂ। ਹੁਣ ਕੀ ਉਹਨਾਂ ਨੂੰ ਮਾਇਆ ਮੰਗਣ ਦੀ ਲੋੜ ਕਿਸੇ ਤੋਂ? ਉਹਨਾਂ ਦਾ ਇਹੋ ਜਿਹਾ ਕੁਝ ਵੇਖ ਕੇ ਗੁਰੂ ਸਾਹਿਬ ਆਪੇ ਉੱਥੇ ਪਤਾ ਨਹੀਂ ਕਿੰਨੇ ਕਿੰਨੇ ਮਾਇਆ ਦੇਈ ਜਾਂਦੇ ਆ। ਇੱਥੇ ਤਾਂ ਬੋਰੇ ਭਰ ਭਰ ਕੇ ਆਉਂਦੇ ਆ। ਸੋ ਇਹ ਜਿਹੜੇ ਸਵਾਲ ਨੇ ਨਾ, ਮੇਰੇ ਹਿਸਾਬ ਨਾਲ ਤਾਂ ਕੋਈ ਖਾਸ ਨਹੀਂ।
ਅਸੀਂ ਇਹ ਸਵਾਲ, ਇਹਨਾਂ ਗੱਲਾਂ ਨੂੰ ਫਿਲਹਾਲ ਇੱਥੇ ਵਿਰਾਮ ਦਿੰਨੇ ਆ। ਗੱਲਾਂ ਬਾਤਾਂ ਬਹੁਤ ਨੇ, ਸਵਾਲ ਬਹੁਤ ਨੇ, ਕਦੇ ਮੌਕਾ ਮਿਲਿਆ ਫਿਰ ਇਸ ਲੜੀ ਨੂੰ ਤੋਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਏਦਾਂ ਦਾ ਸਮਾਂ ਬਣਾ ਦਿਆਂਗੇ ਕਿ ਤੁਹਾਨੂੰ ਇੱਥੇ ਕੈਨੇਡਾ ਤੋਂ ਵੀਜ਼ਾ ਲੈ ਕੇ ਆਉਣਾ ਪੈਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।